ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਮ, ਅੱਜ ਜੋ ਆਏ ਹੋ ਤੁਸੀਂ ਹਰਿਮੰਦਰ ਸਾਹਿਬ ਨਤਮਸਤਕ ਹੋਏ ਹੋ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਮਹਾਰਾਜ ਦਾ ਆਸ਼ੀਰਵਾਦ ਲੈਣ ਆਏ ਹਾਂ। ਜਦੋਂ ਵੀ ਕੋਈ ਔਂਕੜਾਂ ਆਈਆਂ ਨੇ ਜਾਂ ਆਉਂਦੀਆਂ ਨੇ, ਅਸੀਂ ਹਮੇਸ਼ਾ ਪਰਮਾਤਮਾ ਨੂੰ ਯਾਦ ਕਰਦੇ ਹਾਂ ਤੇ ਜਦੋਂ ਕੋਈ ਅੱਛਾ ਵਕਤ ਵੀ ਆਉਣ ਵਾਲਾ ਹੁੰਦਾ, ਅਸੀਂ ਆਸ਼ੀਰਵਾਦ ਜ਼ਰੂਰ ਲੈਣ ਆਉਂਦੇ ਹਾਂ। ਸੋ ਉਸੀ ਥਿੰਕਿੰਗ ਦੇ ਨਾਲ ਔਰ ਉਸੀ ਸ਼ਰਧਾ ਭਾਵ ਦੇ ਨਾਲ ਅਸੀਂ ਇੱਥੇ ਦਰਬਾਰ ਸਾਹਿਬ ਆਏ ਹਾਂ ਔਰ ਸਾਡੀ ਫਿਲਮ ਆ ਰਹੀ ਹੈ ਜੀ 31 ਮਈ ਨੂੰ ਤੇ ਅਸੀਂ ਚਾਹਾਂਗੇ ਕਿ ਤੁਸੀਂ ਸਾਰੇ ਜ਼ਰੂਰ ਦੇਖੋ।
ਤੇ ਮੈਮ, ਫਿਲਮ ਦੇ ਵਿੱਚ ਕਿਸ ਤਰ੍ਹਾਂ ਦਾ ਕਿਰਦਾਰ ਹੈ ਤੁਹਾਡਾ?
ਮੇਰਾ ਕਿਰਦਾਰ ਨੂਰ ਦਾ ਏ ਤੇ ਜਿਹਦੇ ਵਿੱਚ ਦੋ ਡਿਫਰੈਂਟ ਸ਼ੇਡਸ ਨੇ ਕੁੜੀ ਦੇ, ਕਿ ਜਦੋਂ ਉਸਦੀ ਜ਼ਿੰਦਗੀ ਹਰੀ ਭਰੀ ਹੁੰਦੀ ਹੈ, ਇੱਕ ਅਨਾਥ ਹੁੰਦੀ ਹੈ ਕੁੜੀ, ਤੇ ਜਦੋਂ ਉਹਦੀ ਜ਼ਿੰਦਗੀ ਦੇ ਵਿੱਚ ਰਿਸ਼ਤਿਆਂ ਦੀ ਉਹਨੂੰ ਅਹਿਮੀਅਤ ਪਤਾ ਲੱਗਦੀ ਹੈ ਕਿ ਮਾਂ-ਬਾਪ ਕੀ ਨੇ ਜਾਂ ਉਹਦੀ ਜ਼ਿੰਦਗੀ ਅੱਗੇ ਕਿਵੇਂ ਚੇਂਜ ਹੁੰਦੀ ਹੈ ਤੇ ਕਿਵੇਂ ਉਹਦੇ 'ਚ ਬਦਲਾਅ ਆਉਂਦਾ, ਕਿਵੇਂ ਉਹਦੀ ਇੱਕ ਸਾਦੀ ਜ਼ਿੰਦਗੀ ਦੇ ਵਿੱਚ ਰੰਗ ਭਰਾਉਂਦੇ ਨੇ। ਸੋ ਬਹੁਤ ਸੋਹਣਾ ਕਿਰਦਾਰ ਹੈ ਔਰ ਸਾਰਿਆਂ ਨੂੰ ਜ਼ਰੂਰ ਪਸੰਦ ਆਊਗਾ।
ਤੇ ਮੈਸੇਜ ਕੀ ਦੇਣਾ ਚਾਹੁੰਦੇ ਹੋ ਆਪਣੇ ਸਰੋਤਿਆਂ ਨੂੰ?
ਅੱਜ ਜਿੱਥੇ ਜਿਵੇਂ ਜਿਮੀ ਸ਼ਰਮਾ ਜੀ ਨੇ ਗੱਲ ਕਹੀ ਕਿ ਰਿਸ਼ਤਿਆਂ ਦੀ ਜਿੱਥੇ ਬੌਂਡਿੰਗ ਹੈ ਜਾਂ ਮਜ਼ਬੂਤੀ ਹੈ, ਉਹ ਕਿਤੇ ਨਾ ਕਿਤੇ ਗੁੰਮ ਰਹੀ ਹੈ। ਸੋ ਇਹ ਫਿਲਮ ਬਹੁਤ ਵਧੀਆ ਇੱਕ ਤਰੀਕਾ ਹੈ ਸਾਡੇ ਯੂਥ ਨੂੰ ਸਮਝਾਉਣ ਦਾ ਕਿ ਜਿਹੜੀ ਚੀਜ਼ ਗੁੰਮ ਹੋ ਰਹੀ ਹੈ, ਅਸੀਂ ਉਹਨੂੰ ਕਿਵੇਂ ਬਚਾ ਸਕਦੇ ਹਾਂ ਔਰ ਕਿਵੇਂ ਦੁਬਾਰਾ ਜ਼ਿੰਦਾ ਕਰ ਸਕਦੇ ਹਾਂ।